ਪਿੰਡ ਬਲੂਰ ਦੇ ਬਲੂਰ ਪਿੰਡ ਦੇ ਜੀ ਹਾਂਜੀ ਕਿ ਜਾਤੀ ਨਾਲ ਸੰਬੰਧ ਰੱਖਦਾ ਇਹ ਵਾਲਮੀਕ ਸੰਬੰਧ ਜੀ ਹਾਂਜੀ ਹਾਂ ਸੀ ਆ ਕੀ ਗੱਲਬਾਤ ਜੀ ਮੈਂ ਬਾਲਾਂ ਚੁਗਣ ਗਈ ਸਾਂ ਦੀ ਕਿੱਥੇ ਗਏ ਵੀਰੋਪੜ ਤੇ ਜੀ ਸਰਕਾਰੀ ਥਾਂ ਤੇ ਹਾਂਜੀ ਸਰਕਾਰੀ ਥਾਂ ਹੈ ਉੱਥੇ ਮੈਂ ਗਈ ਸਾਂ ਮੈਨੂੰ ਗਾਲਾਂ ਮੰਦੇ ਦਿੰਦਾ ਤੋ ਇਹ ਕਿਉਂ ਇੱਥੇ ਪਰ ਆਇਆ ਵੀ ਜ਼ਿਮੀਦਾਰ ਇੱਥੇ ਸੀ ਕੋਈ ਜ਼ਮੀਨ ਸੀ ਕਿਵੇਂ ਆਇਆ ਜ਼ਮੀਨ ਸੀ ਰਾਹ ਜਾਂਦਾ ਸੀ ਦੋ ਤਰਾ ਦੇ ਜ਼ਮੀਨ ਸੀ ਮੈਂ ਤਾਂ ਸਾਂਜੀ ਥਾ ਦੇ ਫਰਦੀ ਸਰਕਾਰੀ ਤੇ ਮੈਂ ਕਰੋਨਾ ਦੀ ਜਨੀਏ ਦੇ ਵਿੱਚ ਫਰਦੀ ਸਾਂ ਦੀ ਸਰਕਾਰ ਦੀ ਥਾ ਦੇ ਫਰਦੀ ਸਾਂ ਦੀ ਹਾਂ ਹਾਂ ਸਰਕਾਰ ਦੀ ਤੁਹਾਨੂੰ ਮੈਨੂੰ ਗਾਲ੍ਹਾਂ ਦੇਂਦਾ ਸੀ ਗੰਦੀਆਂ ਗੰਦੀਆਂ ਕੁੱਤੀ ਚੂੜੀ ਕਹਿੰਦਾ ਸੀ ਮੈਨੂੰ ਬਹੁਤ ਗਲਤ ਸ਼ਬਦ ਬੋਲਦਾ ਸੀ ਮੈਨੂੰ ਫਿਰ ਮੈਨੂੰ ਘਰੇ ਗਿਆ ਕਰੋ ਗਾਲ੍ਹਾਂ ਦੇਂਦੇ ਨੇ ਦਾ ਘਰੇ ਗਿਆ ਚਲ ਕਰੋ ਰੋਟੀਆਂ ਲਿਆਂਦੀ ਤੇਰਾ ਦੇ ਨਾਲ ਪਿਓ ਨੂੰ ਲਿਆਇਆ ਆਦੇ ਪਿਓ ਨੂੰ ਕਲਵੰਤ ਨੂੰ ਲਿਆਇਆ ਫਿਰ ਦੋਹੇ ਪਿਓ ਪੁੱਤ ਗਰਨਾਮ ਵੀ ਗੜ ਮੇਰੇ ਪਾਈ ਗਲੇ ਤੋਂ ਮੈਨੂੰ ਆਣ ਕੇ ਫਾਦਿਆ ਫਿਰ ਮੇਰੇ ਨਾਲ 7 ਸਾਲ ਦਾ ਮੇਰਾ ਬੱਚਾ ਆਉਂਦੇ ਵੀ ਨਾਲ ਮਾਰਿਆ ਜੀ ਠੀਕ ਹੈ ਜਾਨਵਰਾਂ ਨਾਲ ਪੈੜਾ ਜੀ ਜਾਨਵਰਾਂ ਨਾਲ ਬਹੁਤ ਪੈੜਾ ਜੀ ਕੁੱਟਿਆ ਮੈਨੂੰ ਉਹਨਾਂ ਨੇ ਹਾਂ ਜੀ ਆਵੇ ਆਵੇ ਸਾਰੇ ਮੇਰੇ ਪਾਟੇ ਕਪੜੇ ਜੀ ਸੱਚ ਤਰੂ ਬਹੁਤ ਮੇਰੇ ਨਾਲ ਕੀਤੀ ਇਹ ਸਾਰੀ ਚੀਜ਼ਾਂ ਮੇਰਾ ਬੁਰਾ ਹਾਲ ਹੈ ਜੀ ਬੁਰਾ ਹਾਲ ਮੇਰਾ ਕਿ ਪੈੜਾ ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਨੇ ਮੈਂ ਦੱਸ ਨਹੀਂ ਸਕਦੀ ਜੀ ਹੋਰ ਕੀ ਮੰਗ ਤੁਹਾਡੀ ਇਹ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਇਹ ਤਾਂ ਕਾਰਵਾਈ ਹੋਣੀ ਚਾਹੀਦੀ ਜੀ ਹਾਂਜੀ ਬਹੁਤ ਧਮਕੀਆਂ ਦਿੰਦੇ ਨੇ ਆਣ ਆਣ ਕੇ ਠੀਕ ਹੈ ਤੇ ਬੇੜੇ ਚ ਰਹਿੰਦੇ ਤੇ ਬੇੜੇ ਚ ਨਹੀਂ ਰਹਿੰਦੇ ਨਾ ਵੀ ਇਧਰ ਨੰਗਨੀਆਂ ਨਾਲੋਂ ਦੇਣਾ ਵੀ ਸਰਕਾਰ ਦੀ ਥਾਂ ਸਰਕਾਰ ਜਾਂ ਤਾਂ ਰੋਕੇ ਫੇਰ ਹੀ ਆ ਸਰਕਾਰ ਦੀ ਥਾਂ ਤਾਂ ਕੋਈ ਨਹੀਂ ਰੋਕ ਸਕਦਾ ਸਾਨੂੰ ਸਰਕਾਰ ਦੀ ਥਾਂ ਦੇਸੀ ਹਰਦਾਂ ਤੇ ਤੁਰ ਕੇ ਸੱਤ ਲਈ ਜੀ ਕਾਰਵਾਈ ਹੋਣੀ ਹਾਂਜੀ ਕਾਰਵਾਈ ਮੰਗਨੇ ਅਸੀਂ ਆਂ ਵੀ ਕਾ ਅੱਜ ਨਵੇਂ ਸਾਥੀ ਕਾਲ ਨੂੰ ਹੋਰ ਜਨਾਨੀਆਂ ਵੀ ਜਾਂਦੀਆਂ ਨੇ ਹੋਰ ਕਿਸੇ ਦੇ ਵੀ ਗੱਲ ਪੈ ਸਕਦੇ ਆ ਜੀ ਅਸੀਂ ਇਕੱਲੇ ਤੋਂ ਇਕੱਲੇ ਜਾਣ ਆਲੇ ਉਧਰ ਹਾਂ ਹਾਂਜੀ ਕਾਰਵਾਰੀ ਜ਼ਰੂਰ ਹੋਣੀ ਚਾਹੀਦੀ ਆ ਜੀ ਕੀ ਰਾਮ ਤੁਹਾਡਾ ਵੀਰਪਾਲ ਜੀ ਵੀਰਪਾਲੇ ਕੀ ਲੱਗਦੇ ਨੇ ਤੁਹਾਡੇ ਭਾਬੀ ਆ ਜੀ ਭਾਬੀ ਤੁਹਾਡੇ ਕੀ ਗੱਲਬਾਤ ਹੋਈ ਇਹ ਬਾਲਨ ਚੁਗਨ ਗਈ ਸੀ ਨਹਿਰ ਨਹਿਰ ਦੇ ਉੱਪਰ ਕਿਹੜੇ ਪੈਣ ਇਹ ਬਲੂਰ ਠੀਕ ਤੇ ਬਾਲਨ ਚੁਗਨ ਗਈ ਸੀ ਇਹਨਾਂ ਦੇ ਘਰ ਪਿੱਛੇ ਨੇ ਤੇ ਬਾਲ ਨੇ ਗਾਂ ਚੁਗਦੀ ਪਈ ਸੀਗੀ ਦੋਵੇਂ ਪਿਓ ਪੋਤਾ ਆਏ ਨੇ ਆ ਕੇ ਤੇ ਪੁੱਛਿਆ ਨਹੀਂ ਦੱਸਿਆ ਨੀਗਾ ਤੇ ਇਹਨੂੰ ਕੁੱਟ ਮਾਰ ਉਹਨਾਂ ਨੇ ਬਹੁਤ ਜ਼ਿਆਦਾ ਕੀਤੀ ਹੋਈ ਹੈ ਮਤਲਬ ਦੱਸ ਨਹੀਂ ਸਕਦੇ ਜਿੰਨੀ ਇਹਨਾਂ ਨੇ ਕੁੱਟ ਮਾਰ ਕੀਤੀ ਜਾਨਵਰਾਂ ਨਾਲ ਵੀ ਪੜਾਣਾਂ ਨੇ ਕੁੱਟ ਮਾਰ ਕੀਤੀ ਹੁੰਦੀ ਹਾਂਜੀ ਤੇ ਫਿਰ ਜਦੋਂ ਕਿ ਮੁੰਡਾ ਘਰੇ ਗਿਆ ਤੇ ਮੁੰਡੇ ਨੇ ਵੀ ਇਹਨਾਂ ਨੇ ਫੜ ਕੇ ਚਪੇੜਾ ਮਾਰਿਆ 7 ਸਾਲ ਦਾ ਮੇਰਾ ਭਤੀਜਾ ਹੈ ਇਹਨੂੰ ਬਨ ਕੇ ਤੇ ਮੈਰ ਤੇ ਖਿਚੋਂਦੇ ਤੇ ਮੋਟਰ ਤੇ ਖਿੱਚ ਕੇ ਲ ਜਾਂਦੇ ਸੀ ਕਹਿੰਦੇ ਸੀ ਕੁੱਤੀ ਜੋੜੀ ਨੂੰ ਬੰਨੋ ਅੱਜ ਛੱਡਣਾ ਨਹੀਂਗਾ ਉਹ ਜਰਨਲ ਹਾਂਜੀ ਤੇ ਸਰਦਾਰ ਬੰਦੇ ਨੇ ਉਹਨੂੰ ਕੀ ਇਹਨਾਂ ਨੂੰ ਕਹਾਂ ਨਾਮ ਛੱਕੇ ਹੋਏ ਨੇ ਇਹਨਾਂ ਨੇ ਇਹਨਾਂ ਨੂੰ ਇਚਾਈਦਾ ਨਹੀਂ ਸੀਗਾ ਵੀ ਇਹਨਾਂ ਨੇ ਬੱਸ ਰੋਕੀ ਕਰਨੀ ਇਹ ਹਰਕਤ ਕੀਤੀ ਹਾਂਜੀ ਇਹਨਾਂ ਨੇ ਫਿਰ ਵੀ ਇਹਨਾਂ ਨੇ ਇਹ ਹਰਕਤ ਇਹਨਾਂ ਨੇ ਕੀਤੀ ਹੈ ਸਾਨੂੰ ਇਨਸਾਫ ਚਾਹੀਦਾ ਵੀ ਅੱਜ ਮੇਰੇ ਭਾਬੀ ਨਾਲੇ ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਹਾਂਜੀ ਹਾਂਜੀ ਨਿصاف ਚਾਹੀਦਾ ਸਰ ਔਰਤ ਨੂੰ ਕੁੱਟਮਾਰ ਦਾ ਮਾਮਲਾ ਹੈ ਕੀ ਮਾਮਲਾ ਇੱਕ ਨਾ ਪਿੰਡ ਬਲੂਰ ਥਾਣਾ ਗੁਲਗੜੀ ਵਿਖੇ ਸਾਨੂੰ ਕੰਪਲੇਨ ਰਿਸੀਵ ਹੋਈ ਸੀ ਇੱਕ ਔਰਤ ਵੱਲੋਂ ਜਿਸ ਦਾ ਨਾਮ ਹੈ ਸਰਬਜੀਤ ਕੌਰ ਉਮਰ ਤਕਰੀਬਨ 29 ਸਾਲ ਜਿਸ ਵਿੱਚ ਇਹਨੇ ਦੱਸਿਆ ਕਿ ਇਹ ਪਿੰਡ ਦੀ ਨਹਿਰ ਕੋਲੇ ਖੇਤਾ ਵਿੱਚੋਂ ਬਾਲਣ ਚੁੱਕਣ ਗਈ ਸੀ ਤੇ ਉੱਥੇ ਹੀ ਪਿੰਡ ਦੇ ਦੋ ਵਿਅਕਤੀਆਂ ਨੇ ਇਹਦੀ ਕੁੱਟਮਾਰ ਕੀਤੀ ਹੈ ਤੇ ਇਹਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ ਜਿਸ ਦੇ ਤਹਿਤ ਅਸੀਂ ਐਮਐਲਆਰ ਰিসিਵ ਹੋਣ ਤੇ ਕਾਰਵਾਈ ਕਰਦਿਆਂ ਥਾਣਾ ਕੋਲਗੜੀ ਵਿਖੇ ਮਕਦਮਾ ਨੰਬਰ 21 ਦਰਜ ਕੀਤਾ ਹੈ ਜਿਸ ਵਿੱਚ ਅਧੀਨ ਧਾਰਾ 126 2 ਬੀ ਐਨਐਸ 115 2 ਬੀ ਐਨਐਸ ਅਤੇ ਐਸਸੀਐਸਟੀ ਐਕਟ ਰਾਹੀਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਦੋਸ਼ੀ ਹਜ ਤੱਕ ਅਰੈਸਟ ਨਹੀਂ ਹੋਏ ਪਰ ਜਲਦ ਅਰੈਸਟ ਕਰ ਲਏ ਜਾਣਗੇ।